ਮੌਤ ਨੇ ਵੱਡਿਆਂ ਵੱਡਿਆਂ ਨੂੰ ਕਲਾਵਿਆਂ ਚ ਲਿਆ। ਮੌਤ ਇਹ ਨਹੀਂ ਪੁੱਛਦੀ ਵੀ ਇਹ ਬੰਦਾ ਰਿਕਸ਼ਾ ਚਲਾਉਂਦਾ ਤੇ ਇਹਨੂੰ ਫੜ ਲਵਾਂ, ਤੇ ਉਹ ਬੰਦਾ 50 ਲੱਖ ਦੀ ਗੱਡੀ 'ਚ ਘੁੰਮਦਾ ਤੇ ਇਹਨੂੰ ਮੈਂ 2 ਦਿਨ ਵੱਧ ਦੇ ਦਿਆਂ। ਇਹਦੇ ਆਪਣੀ ਦੁਨੀਆਦਾਰੀ 'ਚ ਹੀ ਆ ਨਾ ਵੀ ਜਿਹਦਾ ਟੌਰ ਟਪੱਕਾ ਜ਼ਿਆਦਾ ਤੇ ਉਹਦੀ ਸੁਣੀ ਜ਼ਿਆਦੀ ਜਾਂਦੀ ਆ, ਜਿਹਦਾ ਟੌਰ ਟਪੱਕਾ ਘੱਟ ਆ ਉਹਦੀ ਸੁਣੀ ਘੱਟ ਜਾਂਦੀ ਆ। ਪਰ ਮੌਤ ਵਾਸਤੇ ਸਾਰੇ ਬਰਾਬਰ ਆ। ਉਹਨੇ ਇਹ ਥੋੜਾ ਵੇਖਣਾ ਕਿ ਫਲਾਣੇ ਦੇ ਕੋਲ ਫੋਨ ਸਵਿੱਚਾਂ ਵਾਲਾ ਵਾ ਤੇ ਉਹਨੂੰ ਪਹਿਲਾਂ ਲੈ ਜਾ, ਤੇ ਫਲਾਣੇ ਕੋਲ ਫੋਨ 1.5 ਲੱਖ ਦਾ ਤੇ ਉਹਨੂੰ 2 ਦਿਨ ਵੱਧ ਦੇ ਦਿਆਂ। ਮੌਤ ਦੀ ਨਿਗਾਹ 'ਚ ਸਾਰੇ ਬਰਾਬਰ ਆ, ਉਹਨੇ ਸਾਰਿਆਂ ਨੂੰ ਇੱਕੋ ਜਿਹਾ ਖੜ ਕੇ ਲੈ ਜਾਣਾ ਵਾ। ਕਿਆ ਜਾਣਾ ਕਿਵ ਮਰੇਂਗੇ, ਕਿੱਥੇ ਕੀ ਹੋਣਾ ਵਾ, ਕਿਹਦੇ ਨਾਲ ਹੋਣਾ ਵਾ, ਕੀ ਵਾਪਰਨਾ ਵਾ, ਇਹ ਪ੍ਰਮਾਤਮਾ ਜਾਣਦਾ ਵਾ। ਬੰਦਾ ਇਸ ਦੁਨੀਆ ਤੇ ਆਇਆ, ਖਾਣਾ ਪੀਣਾ, ਹੱਸਣਾ ਸੌਣਾ, ਵਿਸਰ ਗਿਆ ਹੈ ਮਰਨਾ। ਮਰਨਾ ਵਿਸਰ ਗਿਆ, ਮੌਤ ਭੁੱਲ ਗਈ ਤੇ ਦੁਨੀਆ ਦੀ ਖੇਡ ਵਿੱਚ ਇਹੋ ਜਿਹਾ ਫਸਿਆ, ਇਹੋ ਜਿਹਾ ਫਸਿਆ, ਬੰਦੇ ਨੂੰ ਚੇਤਾ ਹੀ ਭੁੱਲ ਗਿਆ ਵੀ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਹਰ ਬੰਦਾ ਰੱਬ ਨਾਲ ਇੱਕ ਵਾਅਦਾ ਕਰਕੇ ਆਇਆ, ਰੱਬਾ ਧਰਤੀ ਤੇ ਭੇਜ, ਤੇਰਾ ਨਾਮ ਜਪਾਂਗੇ, ਚੰਗੇ ਕੰਮ ਕਰਾਂਗੇ, ਸਿਮਰਨ ਕਰਾਂਗੇ, ਬੰਦਗੀ ਕਰਾਂਗੇ। ਮਾਤ ਲੋਕ ਵਿੱਚ ਆਉਂਦਿਆਂ ਹੀ ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਲਿਵ ਟੁੱਟੀ, ਤ੍ਰਿਸ਼ਨਾ ਦੇ ਜਾਲ 'ਚ ਇਹੋ ਜਿਹਾ ਫਸਿਆ, ਆ ਵੀ ਮਿਲ ਜੇ, ਆ ਵੀ ਮਿਲ ਜੇ, ਆ ਵੀ ਮਿਲ ਜੇ, ਉਹ ਵੀ ਮਿਲ ਜੇ। ਐਦਾਂ ਕਰਦਿਆਂ ਕਰਦਿਆਂ ਕਾਲੀ ਸੀ, ਕਾਲੀ ਤੋਂ ਚਿੱਟੀ ਹੋ ਗਈ, ਚਿੱਟੀ ਤੋਂ ਗਾਂਹ ਬੰਦੇ ਦਾ ਦਰਵਾਜ਼ਾ ਅਗਲਾ ਖੁੱਲ ਗਿਆ, ਬੰਦਾ ਉਸ ਚੀਜ਼ ਦੇ ਵਿੱਚੋਂ ਬਾਹਰ ਨਾ ਨਿਕਲ ਸਕਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪਾਸਾ ਮਰਿਆ ਵਾ, ਉਹਨੂੰ ਪੈਰਾਲਾਈਜ਼ ਦਾ ਅਟੈਕ ਹੋਇਆ। ਸ਼ੇਰੇ ਪੰਜਾਬ ਦੀ ਜ਼ਿੰਦਗੀ ਦਾ ਆਖਰੀ ਦਰਬਾਰ ਆ, 22 ਮਈ ਸਨ 1839 ਲਾਹੌਰ ਦੀ ਧਰਤੀ ਤੇ ਇੱਕ ਵੱਡਾ ਦਰਬਾਰ ਸਜਿਆ। ਉਸ ਸਜੇ ਦਰਬਾਰ ਅੰਦਰ ਵੱਡੇ ਵੱਡੇ ਅਮੀਰ ਤੇ ਵਜ਼ੀਰ ਬੈਠੇ। ਸ਼ੇਰੇ ਪੰਜਾਬ ਦੇ ਸਵਾਸ ਬੜੇ ਗਿਣਤੀ ਦੇ ਬਚੇ ਆ ਤੇ ਘਰ ਦਾ ਮੋਢੀ ਸੀ, ਤੇ ਮੋਢੀ ਨੂੰ ਸੁੱਝ ਗਿਆ ਵੀ ਮੈਂ ਹੁਣ ਬਚਣਾ ਨਹੀਂ ਆ। ਹਸਪਤਾਲ ਗਏ, ਬੰਦੇ ਨੂੰ ਤਕਰੀਬਨ ਤਕਰੀਬਨ ਪਤਾ ਲੱਗ ਜਾਂਦਾ ਵਾ ਕਿ ਮੇਰਾ ਮੋੜਾ ਪੈ ਸਕਦਾ ਜ਼ਿੰਦਗੀ ਦਾ ਕਿ ਨਹੀਂ ਪੈ ਸਕਦਾ। ਇੱਕ ਚੀਜ਼ ਹੋਰ ਕਹਿ ਦਿਆਂ, ਸਵਾਸ ਬਹੁਤ ਕੀਮਤੀ ਆ। ਸਾਇੰਸ ਨੇ ਬੜੀ ਤਰੱਕੀ ਕੀਤੀ ਆ। ਅੱਖਾਂ ਖਰਾਬ ਹੋ ਜਾਣ ਨਾ, ਅੱਖਾਂ ਦੇ ਵੰਡੇ ਅੱਖਾਂ ਮਿਲ ਜਾਂਦੀਆਂ ਵਾ। ਕਿਸੇ ਦੇ ਕਿਡਨੀਆਂ ਖਰਾਬ ਹੋ ਜਾਣ, ਪੈਸੇ ਚਾਰ ਵੱਧ ਖਰਚੋ, ਕਿਡਨੀਆਂ ਦੇ ਵੰਡੇ ਕਿਡਨੀਆਂ ਮਿਲ ਜਾਣਗੀਆਂ। ਬੰਦਾ ਥੋੜੀ ਵਧੀਆ ਹਾਲਤ 'ਚ ਮਰ ਜੇ ਤੇ ਦਿਲ ਦੇ ਵੰਡੇ ਦਿਲ ਮਿਲ ਜਾਂਦਾ ਵਾ। ਤੇ ਖੂਨ ਤੇ ਆਪਾਂ ਰੋਜ਼ ਹੀ ਵੇਖਦੇ ਆ ਵੀ ਫਲਾਣੇ ਨੂੰ ਫਲਾਣੇ ਦਾ ਚੜਾਤਾ, ਫਲਾਣੇ ਨੂੰ ਫਲਾਣੇ ਦਾ ਚੜਾਤਾ, ਸਾਰਾ ਕੁਝ ਮੁੱਲ ਮਿਲ ਸਕਦਾ ਵਾ। ਪਰ ਜੇ ਬੰਦਾ ਇਹ ਆਖੇ ਵੀ ਮੈਂ ਸਾਰੀ ਜਾਇਦਾਦ ਢੇਰੀ ਕਰ ਦਿੰਦਾ ਵਾਂ, ਮੈਂ ਫਲਾਣੇ ਨਾਲ ਦੋ ਚਾਰ ਗੱਲਾਂ ਕਰਨੀਆਂ ਵਾ ਤੇ ਮੈਨੂੰ 10-20 ਸਵਾਸ ਉਧਾਰੇ ਦੇ ਦਿਓ, ਇਹ ਦੁਨੀਆ ਤੇ ਕਿਤੇ ਨਹੀਂ ਹੋ ਸਕਦਾ। ਮਰਨ ਲਖਾਏ ਮੰਡਲ ਮਹਿ ਆਏ। ਪਰਮਾਤਮਾ ਨੇ ਇਹ ਗੁੱਝਾ ਭੇਦ ਆਪਣੇ ਕੋਲ ਰੱਖਿਆ ਵਾ। ਇੱਕ ਵਾਰੀ ਨਿਕਲ ਗਏ ਸੋ ਨਿਕਲ ਗਏ। ਇਹਨੂੰ ਹੀ ਆਦਮੀ ਕਿਹਾ ਜਾਂਦਾ। ਆਦਮੀ ਕੀ ਆ? ਆਦਮੀ।
ਜੇ ਦਮ ਆਉਂਦਾ ਵਾ ਤੇ ਆਦਮੀ ਆ, ਤੇ ਜਿਹੜਾ ਅਜੇ ਦਮ ਆਇਆ ਹੀ ਨਹੀਂ, ਮੰਨ ਲਓ ਮੈਂ ਜਿਹੜਾ ਸਾਹ ਲੈਣਾ ਉਹਦਾ ਕੀ ਭਰੋਸਾ ਵੀ ਮੈਨੂੰ ਮਿਲਣਾ ਕਿ ਨਹੀਂ ਮਿਲਣਾ, ਤੇ ਜਿਹੜਾ ਸਾਹ ਲੈ ਲਿਆ ਉਹਦੀ ਕੀ ਗਰੰਟੀ ਆ ਵੀ ਉਹਨੇ ਕਦੇ ਵਾਪਸ ਦੂਜੀ ਵਾਰੀ ਥੋੜਾ ਘੁੰਮ ਕੇ ਉੱਤੋਂ ਦੀ ਆ ਜਾਣਾ ਵਾ। ਦਮੀ ਇਹ ਆਉਂਦਾ ਏ, ਦਮ ਆਉਂਦਾ ਏ, ਬੰਦਾ ਆਦਮੀ ਆ, ਵਰਨਾ ਬੰਦਾ ਮਿੱਟੀ ਦੀ ਢੇਰੀ ਆ। ਮਹਾਰਾਜਾ ਰਣਜੀਤ ਸਿੰਘ ਦਾ ਪੈਰਾਲਾਈਜ਼ ਦੇ ਅਟੈਕ ਨਾਲ ਪਾਸਾ ਮਰਿਆ ਏ। ਲੱਗੇ ਦਰਬਾਰ ਅੰਦਰ ਸ਼ੇਰੇ ਪੰਜਾਬ ਨੂੰ ਪਤਾ ਸੀ ਕਿ ਮੇਰੇ ਬਚਣ ਦੇ ਚਾਂਸ ਬੜੇ ਘੱਟ ਆ। ਉਹਨੇ ਲੱਗੇ ਦਰਬਾਰ ਅੰਦਰ ਸਿਆਣਾ ਬਜ਼ੁਰਗ ਬਣ ਕੇ ਮਰਨ ਤੋਂ ਪਹਿਲਾਂ ਆਪਣੇ ਸਰਦਾਰਾਂ ਨਾਲ ਦੋ ਦਿਲ ਦੀਆਂ ਗੱਲਾਂ।
ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਚਿੱਠੀ ਮੌਤ ਦੀ ਘੱਲੀ ਰੱਬ ਮੈਨੂੰ, ਜਾਣ ਲਈ ਤਿਆਰ ਹੋ ਗਿਆ ਕਈ ਪਲਾਂ ਦਾ, ਪਲਾਂ ਦਾ ਪਰੋਣਾ ਹੋਇਆ। ਗੱਲਾਂ ਜਾਂਦੀ ਵਾਰ ਦੀਆਂ ਚਿੱਤ ਰੱਖਿਓ, ਰੱਖਿਓ ਨਾ ਦਿਲ ਚੋਂ ਭੁਲਾਇਓ, ਸਿੱਖਿਆ ਮੇਰੀ ਨੂੰ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੇ ਨਾ ਚੀਰਿਓ।
ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਮਹਿੰਗੇ ਮੁੱਲ ਪੰਜਾਬ ਪਿਆ ਸਾਨੂੰ, ਲਿਆ ਲੱਖਾਂ ਸੀਸ ਵਾਰ ਕੇ, ਚੱਪੇ ਚੱਪੇ ਤੇ, ਚੱਪੇ ਤੇ ਸਿੰਘਾਂ ਨੇ ਸਿਰ ਲਾਏ, ਜੜ ਪੁੱਟੀ ਜ਼ਾਲਮਾਂ ਦੀ ਰਹੇ ਲੁੱਟਦੇ, ਲੁੱਟਦੇ ਲੁੱਟਾਂ ਉਹ ਵੀ ਲੁੱਟ ਲੈ ਵਾਸੀ ਕਾਬਲ ਦੇ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੋ ਨਾ ਚੀਰਿਓ। ਗੱਦੀ ਰਾਜ ਦੀ ਬਹਾ ਕੇ ਚੱਲਿਆ, ਗੱਦੀ ਰਾਜ ਦੀ ਬਹਾ ਕੇ ਚੱਲਿਆ, ਗੱਦੀ ਰਾਜ ਦੀ ਬਹਾ ਕੇ ਚੱਲਿਆ, ਦੇ ਕੇ ਹਕੂਮਤਾਂ ਨੂੰ ਬੁੱਢੀ ਅੱਧ ਬਈ, ਅੱਧ ਅਸਮਾਨ ਚੜਾ ਕੇ ਚੱਲਿਆ ਵੇ ਖਾਲਸੇ ਦੀ ਡੋਰ ਏਕਤਾ, ਏਕਤਾ ਟੁੱਟਣ ਨਾ ਦੇਣੀ, ਜਥੇਬੰਦੀ ਕਾਇਮ ਰੱਖਿਓ ਹੀਰਿਓ, ਹੀਰਿਓ, ਪੰਜਾਬ ਮੇਰਾ ਕਾਲਜਾ ਜੋ ਨਾ ਚੀਰਿਓ, ਪੰਜਾਬ ਮੇਰਾ ਕਾਲਜਾ ਜੋ ਨਾ ਚੀਰਿਓ, ਪੰਜਾਬ ਮੇਰਾ ਕਾਲਜਾ ਜੋ ਨਾ ਚੀਰਿਓ। ਹੋ।